ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਲੋਕਾਂ ਜਨਰਲ ਕੈਟਾਗਰੀ ਫਰੰਟ ਪੰਜਾਬ ਤੋਂ ਮਾਨਯੋਗ ਡਿਪਟੀ ਕਮਿਸ਼ਨ ਜੀ ਨੂੰ ਮਿਲਦਾ ਜਿਹੜਾ ਅੱਜ ਸਮਾ ਸੀਗਾ ਤੇ ਪੰਜਾਬ ਦੇ ਮੁੱਖ ਮੰਤਰੀ ਸ੍ਰੀ ਭਗਵੰਤ ਮਾਨ ਜੀ ਦੇ ਨਾਂ ਦਾ ਜਿਹੜਾ ਮੰਗ ਪੱਤਰ ਦਿੱਤਾ ਉਹ ਇਹ ਹੈ ਕਿ ਅੱਜ 3 ਸਾਲ ਪੂਰੇ ਹੋ ਗਏ ਨੇ ਸਰਕਾਰ ਬਣੀ ਪਿਛਲੀ ਸਰਕਾਰ ਵੇਲੇ 29 12 21 ਦੇ ਵਿੱਚ ਜਿਹੜਾ ਕਿ ਜਨਰਲ ਕਮਿਸ਼ਨ ਸਟਾਰਟ ਹੋਇਆ ਸੀ ਔਰ ਉਹਦੇ ਜਿਹੜੇ ਚੇਅਰਮੈਨ ਆ ਡਾਟਰ ਨਰਜੋਤ ਸਿੰਘ ਦਾਈਆ ਜੀ ਗਲੰਦਰ ਤੋਂ ਉਨਯੁਕਤ ਕੀਤੇ ਗਏ ਸਨ ਉਹ ਉਹਨਾਂ ਦੇ ਨਾਲ ਜਿਹੜੇ ਦੋ ਮੈਂਬਰ ਵੀ ਲਾਇਸ ਲੇਕਿਨ ਉਸ ਤੋਂ ਬਾਅਦ ਵਿਧਾਨ ਸਭਾ ਦੀ ਚੋਣ ਔਨ ਕਰਕੇ ਉਹਨਾਂ ਨੇ ਇਲੈਕਸ਼ਨ ਲੜ ਲਏ ਨਕੌਦਰ ਤੋਂ ਤੇ ਉਹ ਆਪਣੇ ਚੇਅਰਮੈਨ ਤੋਂ ਜਿਹੜਾ ਸਿਫਾ ਦੇ ਗਏ ਲੇਕਿਨ ਉਸ ਤੋਂ ਬਾਅਦ ਅੱਜ ਤੱਕ ਜਨਰਲ ਵਰਗ ਦੇ ਨਾਲ ਇਹ ਬਿਲਕੁਲ ਧੱਗਾ ਹੁੰਦਾ ਆ ਰਿਹਾ ਕਿਤੇ ਸਾਡੀ ਸੁਣਾਈ ਨਹੀਂ ਹੋ ਰਹੀ ਪੰਜਾਬ ਦੇ ਸਾਰੇ ਹੀ ਮੁੱਖ ਮੰਤਰੀ ਸਮੇਤ ਐਮ ਐਲ ਏ ਨੂੰ ਔਰ ਪਾਰਲੀਮੈਂਟ ਮੈਂਬਰਾਂ ਨੂੰ ਅਸੀਂ ਮੰਗ ਪੱਤਰ ਦੇ ਚੁੱਕੇ ਹਾਂ ਡੈਪੂਟੇਸ਼ਨ ਤੇ ਵੀ ਜਾ ਕੇ ਮਿਲ ਚੁੱਕੇ ਹਾਂ ਕਿ ਜਿਸ ਤਰ੍ਹਾਂ ਬਾਕੀ ਬੋਰਡਾਂ ਕਾਰਪੋਰੇਸ਼ਨਾਂ ਦੇ ਹਰੇਕ ਵਰਗ ਦਾ ਜਿਹੜਾ ਚੇਅਰਮੈਨ ਲਾਇਆ ਹੋਇਆ ਉਹਨਾਂ ਨੂੰ ਦਫ਼ਤਰ ਵੀ ਅਲਾਟ ਹੋਏ ਹੋਏ ਆ ਦਫ਼ਤਰੀ ਅਮਲਾ ਵੀ ਦਿੱਤਾ ਹੋਇਆ ਲੇਕਿਨ ਜਨਰਲ ਕਮਿਸ਼ਨ ਦੇ ਨਾਲ ਇੰਨੀ ਆ ਦੇਖੀ ਹੋ ਰਹੀ ਆ ਕਿ ਨਾ ਤਾਂ ਇਹਨਾਂ ਦਾ ਚੇਅਰਮੈਨ ਲਾਇਆ ਗਿਆ ਅਜੇ ਤੱਕ ਉਹ ਨਾ ਇਹਨਾਂ ਨੂੰ ਕੋਈ ਦਫ਼ਤਰ ਮਹਿਆ ਕੀਤਾ ਗਿਆ ਉਹ ਸਾਡੇ ਨਾਲ ਸਾਡੇ ਹਲਕੇ ਜਿਹੜੇ ਇਤਜ਼ਾਰ ਹੋਣ ਦੇ ਕਾਰਨ ਸਾਨੂੰ ਇੱਥੇ ਬਹੁਤ ਇਹ ਪ੍ਰੋਬਲਮਾਂ ਆਉਂਦੀਆਂ ਆ ਬਹੁਤ ਕਠਿਨਾਈਆਂ ਆਉਂਦੀਆਂ ਆ ਲੇਕਿਨ ਜਿਸ ਵੇਲੇ ਸਾਡੇ ਨਾਲ ਧੱਕਾ ਹੁੰਦਾ ਤਾਂ ਜਿਹੜਾ ਐਸਸੀ ਕਮਿਸ਼ਨ ਆ ਜਾਂ ਹੋਰ ਬੋਰਡਾਂ ਦੇ ਜਿਹੜੇ ਕਾਰਪੋਰੇਸ਼ਨ ਆ ਉਹ ਛੱਟ ਮੌਕੇ ਦੇ ਉੱਤੇ ਪਹੁੰਚ ਕੇ ਉਸ ਵਰਗ ਦੀ ਸੁਣਾਈ ਕਰਦੇ ਆ ਉਹਨਾਂ ਦੇ ਹੱਕ ਰਸੇ ਦੀ ਗੱਲ ਕਰਦੇ ਆ ਲੇਕਿਨ ਜਨਰਲ ਵਰਗ ਨੂੰ ਕੋਈ ਵੀ ਸੁਣਨੇ ਨੂੰ ਤਿਆਰ ਨਹੀਂ ਤੋਂ ਅਸੀਂ ਕਹਿੰਦੇ ਆ ਕਿ ਜਨਰਲ ਵਰਗ ਦਾ ਜਿਹੜਾ ਚੇਅਰਮੈਨ ਲਾਇਆ ਜਾਵੇ ਤਾਂ ਨੂੰ ਸਾਨੂੰ ਕੋਈ ਇੱਥੇ ਕੋਈ ਪ੍ਰੋਬਲਮ ਆਉਂਦੀ ਆ ਤਾਂ ਅਸੀਂ ਵੀ ਉਹਦੇ ਕੋਲ ਜਾ ਕੇ ਕੋ ਟੇਬਲ ਟੱਕਰ ਸਕੀਏ ਤੋ ਭਗਵਾਨਤ ਮਾਨ ਸਰਕਾਰ ਨੂੰ ਅਸੀਂ ਹੁਣੇ ਚੇਤਾਵਨੀ ਦੇ ਰੂਪ ਦੇ ਵਿੱਚ ਕਿ ਜਿਹੜੇ ਅੱਜ ਜ਼ਿਲ੍ਹਿਆਂ ਦੇ ਡੀਪੀ ਕਮਿਸ਼ਨਾਂ ਨੂੰ ਸਾਰੇ ਹੈੱਡਕੁਆਰਟਰਾਂ ਤੇ ਜਨਰਲ ਬਾਰਗਦੀਆਂ ਜਿਹੜੀ ਜਥੇਬੰਦੀਆਂ ਆ ਉਹ ਮੰਗ ਪੱਤਰ ਦੇ ਰਹੀਆਂ ਔਰ ਅਗਰ ਸਰਕਾਰ ਨੇ ਆਉਂਦੇ ਦਿਨਾਂ ਦੇ ਵਿੱਚ ਸਾਡਾ ਜਨਰਲ ਕਮਿਸ਼ਨ ਦਾ ਜਿਹੜਾ ਚੇਅਰਮੈਨ ਨਾ ਲਾਇਆ ਤੇ ਅਸੀਂ ਫੇਰ ਜ਼ਿਲ੍ਹਾ ਬਾਰੇ ਇਹਨਾਂ ਦੇ ਪੁਤਲੇ ਵੀ ਪੋਕਾਂਗੇ ਕਿਉਂਕਿ ਨਾ ਤਾਂ ਇਹ ਸਾਡੇ ਮੈਂਬਰਾਂ ਨੂੰ ਕੋਈ ਨਹੀਂ ਦਫ਼ਤਰ ਦਿੱਤਾ ਨਾ ਅਜੇ ਤੱਕ ਇਹਨਾਂ ਨੇ ਕੋਈ ਸਾਡੇ ਮੈਂਬਰ ਲਾਇਆ ਜਦੋਂ ਬਾਕੀ ਸਾਰਿਆਂ ਮਾਰਕਾਂ ਦੇ ਚੇਅਰਮੈਨ ਲਾਤੇ ਬੋਰਡਾਂ ਕਾਰਪੋਰੇਸ਼ਨਾਂ ਦੇ ਲਾਤੇ ਤੇ ਜਨਰਲ ਵਰਗ ਬਾਰੇ ਇਹਨਾਂ ਨੂੰ ਕਿਉਂ ਪ੍ਰੋਬਲਮ ਆਉਂਦੀ ਰਿਜ਼ਰਵ ਹਲਕਿਆਂ ਦੇ ਵਿੱਚ ਜਿਹੜੇ ਨਹੀਂ ਵੋਟਾਂ ਲੈਣੀਆਂ ਹੁੰਦੀਆਂ ਤੇ ਫਿਰ ਜਨਰਲ ਵਰਗ ਦੇ ਕੋਲ ਆਉਂਦੇ ਨੇ ਲੇਕਿਨ ਜਿਸ ਵੇਲੇ ਜਨਰਲ ਵਰਗ ਇਹਨਾਂ ਦੇ ਕੋਲ ਆਪਣੀ ਪ੍ਰੋਬਲਮ ਲੈ ਕੇ ਜਾਂਦਾ ਫਿਰ ਇਹ ਸਾਡੀ ਆਣ-ਦੇਖੀ ਕਰਦੇ ਨੇ ਸੋ ਇਹਦਾ ਮਤਲਬ ਇਹ ਨਹੀਂ ਕਿ ਜੇ ਅਸੀਂ ਰਿਜ਼ਰਵ ਹਲਕਿਆਂ ਦੇ ਵਿੱਚ ਬੈਠੇ ਆ ਤੇ ਸਾਡੀ ਕੋਈ ਸੁਣਾਈ ਨਹੀਂ ਹੈ ਅਸੀਂ ਵੀ ਵੋਟ ਦੇ ਹੱਕਦਾਰ ਆ ਅਸੀਂ ਵੀ ਬਰਾਬਰ ਦੀ ਵੋਟ ਆ ਸੋ ਇਸ ਕਰਕੇ ਅੱਜ ਅਸੀਂ ਜਿਹੜਾ ਮੰਗ ਪੱਤਰ ਇਹ ਦਿੱਤਾ ਡੀਸੀ ਸਾਹਿਬ ਨੂੰ ਰੇਡੀਸੀ ਸਾਹਿਬ ਨੂੰ ਔਰ ਇਹ ਮੁੱਖ ਮੰਤਰੀ ਸਾਹਿਬ ਤੱਕ ਪਹੁੰਚਦਾ ਹੋਣਾ ਤੇ ਆਉਂਦੇ ਦਿਨਾਂ ਦੇ ਵਿੱਚ ਅਗਰ ਇਸ ਦਲ ਦੀ ਸੁਣਾਈ ਨਹੀਂ ਹੋਈ ਤੇ ਫਿਰ ਅਸੀਂ ਅਗਲਾ ਜਿਹੜਾ ਪ੍ਰੋਗਰਾਮ ਉਲਕਣ ਲਈ ਮਜਬੂਰ ਹੋਣਾ